ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਚੈਨਲ ਗੱਲ ਕਿਸਾਨ ਦੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਨਿਰਭੈ ਸਿੰਘ। ਦੋਸਤੋ, ਅੱਜ ਤੂੜੀ ਦੇ ਰੇਟ ਬਾਰੇ ਵੀਡੀਓ ਲੈ ਕੇ ਆਇਆ ਵੀ ਆਪਣੇ ਪੰਜਾਬ ਏਰੀਏ ਦੇ ਵਿੱਚ ਜਾਂ ਰਾਜਸਥਾਨ ਏਰੀਏ ਦੇ ਵਿੱਚ ਕੀ ਰੇਟ ਚੱਲ ਰਿਹਾ, ਜਿੱਥੋਂ ਤੱਕ ਆਪਾਂ ਨੂੰ ਰੇਟ ਦਾ ਪਤਾ ਲੱਗਾ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਐਤਕੀ ਦੋਸਤੋ ਪਿਛਲੇ ਸਾਲ ਨਾਲੋਂ ਵਾਹਵਾ ਘੱਟ ਰਿਹਾ ਰੇਟ ਤੂੜੀ ਦਾ। ਐਂ ਨਾ ਵੀ ਕੁਛ ਤਾਂ ਮੱਕੀ ਦਾ ਅਚਾਰ ਪੈਣੇ ਕਰਕੇ ਕਿੱਲਤ ਘੱਟ ਗਈ ਆ, ਇੱਕ ਫੈਕਟਰੀਆਂ 'ਚ ਤੂੜੀ ਬਾਹਰ ਘੱਟ ਜਾਣ ਲੱਗ ਗਈ। ਇਸ ਕਰਕੇ ਵੀ ਰੇਟ 'ਚ ਵੀ ਪਿਛਲੇ ਸਾਲ ਤੂੜੀ ਬਣੀ ਵੀ ਘੱਟ ਸੀ, ਤਾਂ ਵੀ ਰੇਟ ਵੱਧ ਗਿਆ ਸੀਗਾ। ਇੱਕ ਸਟੋਰ ਬਾਹਲੀ ਕਰ ਲਈ ਸੀ ਲੋਕਾਂ ਨੇ, ਤੇ ਉਹ ਪਿਛਲੇ ਸਾਲ ਵਾਲੀ ਤੂੜੀ ਵੀ ਲੋਕਾਂ ਦੀ ਹਜੇ ਕਈਆਂ ਦੇ ਤਾਂ ਉਹੀ ਸ਼ੈੱਡ ਭਰੇ ਪਏ ਆ। ਉਸੇ ਕਰਕੇ ਰੇਟ ਐਤਕੀ ਨਾ ਅੱਧਾ ਹੀ ਰਹਿ ਗਿਆ ਪਿਛਲੇ ਸਾਲ ਨਾਲੋਂ ਵੇਖੀਏ ਤਾਂ। ਜੇ ਆਪਾਂ ਜ਼ਿਲ੍ਹੇਵਾਰ ਗੱਲ ਕਰੀਏ ਤਾਂ ਦੋਸਤੋ, ਲਹਿਰਾ ਗਾਗਾ ਦੇ ਵਿੱਚ ਜਿਹੜਾ ਤੂੜੀ ਦੀ ਟਰਾਲੀ ਦਾ ਰੇਟ ਚੱਲ ਰਿਹਾ 3000 ਰੁਪਈਆ, ਹਰਿਆਣੇ ਦੇ ਵਿੱਚ ਆ 2800 ਤੋਂ 3000, ਮਾਨਸੇ ਦੇ ਵਿੱਚ ਆ 300 ਨੂੰ ਕੁਆਂਟਲ ਆ ਮਿੱਤਰੋ, ਤੇ ਧੁਰੀ ਸ਼ਹਿਰ ਦੇ ਵਿੱਚ ਜਿਹੜੀ ਆਪਣੀ 3000 ਨੂੰ ਆ ਟਰਾਲੀ। ਪਟਿਆਲੇ ਦੇ ਵਿੱਚ ਟਰਾਲੀ ਦਾ ਰੇਟ ਆ ਜਿਹੜਾ 3200 ਤੋਂ 3500 ਰੁਪਈਏ ਚੱਲ ਰਿਹਾ। ਜੰਡੂ ਕੇ ਬਠਿੰਡਾ, ਜੰਡੂ ਕੇ ਪਿੰਡ ਦੇ ਵਿੱਚ, ਬਠਿੰਡੇ ਏਰੀਏ ਦੇ ਵਿੱਚ 1700 ਦੀ ਟਰਾਲੀ ਆ ਮਿੱਤਰੋ। ਤੇ ਭਵਾਨੀਗੜ੍ਹ ਸ਼ਹਿਰ ਦੇ ਵਿੱਚ, ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਜੇ ਆਪਾਂ ਵੇਖੀਏ ਤਾਂ 1400 ਰੁਪਈਏ ਦੀ ਟਰਾਲੀ ਆ। ਤੇ ਮੋਗੇ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਮੋਗੇ ਦੇ ਵਿੱਚ, ਮੋਗੇ ਸ਼ਹਿਰ ਦੇ ਨੇੜੇ ਤੇੜੇ ਦੀ ਇੱਥੇ 2000 ਦੀ ਟਰਾਲੀ ਆ। ਫਰੀਦਕੋਟ ਦੇ ਆਪਣਾ ਪਿੰਡਾਂ ਦੀ ਗੱਲ ਕਰੀਏ, ਮਾਨ ਮਰਾੜ ਪਿੰਡ 2200 ਦੀ ਟਰਾਲੀ ਆ ਮਿੱਤਰੋ, 2200 ਦੀ ਟਰਾਲੀ ਤੇ 1300 ਨੂੰ ਨਾੜ ਵਿਕੀ ਜਾਂਦਾ ਇੱਥੇ ਕਿੱਲੇ ਦਾ। ਮੋਹਾਲੀ ਸ਼ਹਿਰ ਦੇ ਵਿੱਚ 4000 ਦੀ ਟਰਾਲੀ ਆ। ਇੱਥੇ ਥੋੜ੍ਹੀ ਜਿਹੀ 11 ਫੁੱਟੀ, 11 ਫੁੱਟ ਲੰਮੀ ਤੇ 6 ਫੁੱਟ ਚੌੜੀ ਟਰਾਲੀ ਦਾ ਰੇਟ 4000 ਨੂੰ ਚੱਲੀ ਜਾਂਦਾ, ਇੱਥੇ ਥੋੜ੍ਹਾ ਜਿਹਾ ਰੇਟ ਵਾਹਵਾ। ਤਰਨ ਤਾਰਨ ਪੱਟੀ ਦੇ ਵਿੱਚ ਵੇਖੀਏ ਤਾਂ 2500, 3000 ਟਰਾਲੀ ਦਾ ਰੇਟ ਚੱਲੀ ਜਾਂਦਾ ਮਿੱਤਰੋ। ਮੁਕਤਸਰ ਸਾਹਿਬ, ਸ਼੍ਰੀ ਮੁਕਤਸਰ ਸ਼ਹਿਰ ਦੇ ਨੇੜੇ ਤੇੜੇ 2900 ਰੁਪਈਆ ਨਾੜ ਕਿੱਲੇ ਦਾ ਵਿਕੀ ਜਾਂਦਾ। ਤੇ ਮਜੀਠਾ ਏਰੀਆ ਦੇ ਵਿੱਚ ਆਪਾਂ ਜੇ ਗੱਲ ਕਰੀਏ ਤਾਂ 2500 ਤੋਂ 3000 ਦੀ ਟਰਾਲੀ ਦਾ ਰੇਟ ਚੱਲ ਰਿਹਾ ਮਿੱਤਰੋ। ਜਿਉਣ ਵਾਲਾ ਫਰੀਦਕੋਟ ਦੇ ਨੇੜੇ ਪਿੰਡ ਰਹਿ ਜਾਂਦਾ, ਇੱਥੇ 1800 ਰੁਪਈਏ ਟਰਾਲੀ ਦਾ ਰੇਟ ਆ ਮਿੱਤਰੋ। ਭਿੱਖੀਵਿੰਡ ਮਾਨਸੇ ਜ਼ਿਲ੍ਹੇ ਦੇ ਵਿੱਚ 1800 ਰੁਪਈਏ ਟਰਾਲੀ ਦਾ ਰੇਟ ਆ ਤੇ 1500 ਨੂੰ ਨਾੜ ਵਿਕੀ ਜਾਂਦਾ ਕਿੱਲੇ ਦਾ। ਹਨੂੰਮਾਨਗੜ੍ਹ ਦੇ ਵਿੱਚ 1200 ਰੁਪਈਆ ਟਰਾਲੀ ਆ ਤੇ 200 ਰੁਪਈਏ ਪ੍ਰਤੀ ਕੁਇੰਟਲ ਆ ਮਿੱਤਰੋ। ਫਰੀਦਕੋਟ ਦੇ ਵਿੱਚ 2000 ਰੁਪਈਆ ਟਰਾਲੀ ਦਾ ਰੇਟ ਆ। ਲਹਿਰਾ ਗਾਗਾ ਏਰੀਆ 2500 ਤੋਂ 3000 ਆ ਟਰਾਲੀ ਦਾ ਰੇਟ। ਸਾਦਿਕ 1800 ਦੀ ਟਰਾਲੀ ਵਿਕੀ ਜਾਂਦੀ ਆ। ਕੋਟਕਪੂਰੇ ਏਰੀਏ ਦੇ ਵਿੱਚ 2000 ਨੂੰ ਨਾੜ ਵਿਕੀ ਜਾਂਦਾ। ਤੇ ਆਪਣੇ ਫਰੀਦਕੋਟ ਦੇ ਵਿੱਚ ਵੀ ਜੇ ਐਵਰੇਜ ਵੇਖੀਏ ਤਾਂ ਆਪਣਾ ਪਿੰਡ ਵੀ ਫਰੀਦਕੋਟ ਦੇ ਨੇੜੇ ਜੇ ਆ, ਇੱਥੇ 180 ਤੋਂ 200 ਰੁਪਈਏ ਕੁਇੰਟਲ ਚੱਕੀ ਜਾਂਦੇ ਭੌਂਕ ਵਾਲੇ ਵੀਰ ਆ ਜਿਹੜੇ, ਤੇ 2000, 2200 ਟਰਾਲੀ ਦਾ ਰੇਟ ਆ ਮਿੱਤਰੋ, ਐਵਰੇਜ ਨਿਕਲ ਕੇ ਆਈ ਆ। ਤੇ ਜੇ ਘੱਟ ਤੋਂ ਘੱਟ ਰੇਟ ਦੀ ਗੱਲ ਕਰੀਏ ਤਾਂ 1200 ਰੁਪਈਏ ਹਨੂੰਮਾਨਗੜ੍ਹ ਦੇ ਵਿੱਚ ਆ ਤੇ ਵੱਧ ਤੋਂ ਵੱਧ ਮੋਹਾਲੀ ਸ਼ਹਿਰ ਦੇ ਵਿੱਚ 4000 ਨੂੰ ਟਰਾਲੀ ਵਿਕੀ ਆ ਮਿੱਤਰੋ। ਇਹ ਰੇਟ ਚੱਲ ਰਿਹਾ ਪੰਜਾਬ ਦੇ ਵਿੱਚ। ਕਮੈਂਟਾਂ ਦੇ ਵਿੱਚ ਆਪਦੇ ਏਰੀਏ ਦੇ ਰੇਟ ਵੀ ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਆ। ਇੱਦਾਂ ਦੀਆਂ ਜਾਣਕਾਰੀ ਦੀਆਂ ਕਿਸਾਨੀ ਨਾਲ ਰਿਲੇਟਡ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ।